ਕੇਂਦਰੀ ਜੇਲ੍ਹ ਦੇ ਵਿੱਚ ਜਿੱਥੇ ਦੋ ਗਰੁੱਪ ਆਪਸ ਦੇ ਵਿੱਚ ਭਿੜਦੇ ਨੇ, ਜਿਸ ਦਰਮਿਆਨ ਕਿ ਇੱਕ ਕਾਫੀ ਜ਼ਿਆਦਾ ਜ਼ਖਮੀ ਹੋ ਗਿਆ। ਤਾਂ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਦਾ ਇਹ ਮਾਮਲਾ, ਜਿੱਥੇ ਕੈਦੀਆਂ ਦੇ ਦੋ ਗਰੁੱਪ ਆਪਸ ਦੇ ਵਿੱਚ ਭਿੜੇ ਨੇ ਤੇ ਜੇਲ੍ਹ ਦੇ ਅੰਦਰ ਭਾਰੀ ਪੁਲਿਸ ਫੋਰਸ ਵੀ ਤੈਨਾਤ ਸੀ। ਤਾਂ ਮੌਕੇ ਤੇ ਐਸਐਸਪੀ ਗੁਰਦਾਸਪੁਰ ਅਦਿੱਤਿਆ ਵੀ ਪਹੁੰਚਦੇ ਨੇ। ਇੱਕ ਕੈਦੀ ਦੇ ਜ਼ਖਮੀ ਹੋਣ ਦੀ ਖਬਰ ਮਿਲਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਕੈਦੀਆਂ ਦੇ ਦੋ ਗਰੁੱਪਾਂ ਦੇ ਵਿੱਚ ਕਿਸੇ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ। ਮੌਕੇ ਤੇ ਭਾਰੀ ਪੁਲਿਸ ਬਲ ਵੀ ਤੈਨਾਤ ਕਰਕੇ ਹੰਗਾਮਾ ਕਰਨ ਵਾਲੇ ਕੈਦੀਆਂ ਨੂੰ ਵੱਖ-ਵੱਖ ਬੈਰਕਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਫਿਲਹਾਲ ਦੇ ਲਈ ਸਥਿਤੀ ਕਾਬੂ ਅਧੀਨ ਦੱਸੀ ਜਾ ਰਹੀ ਹੈ, ਪਰ ਉੱਥੇ ਹੀ ਦੱਸ ਦਈਏ ਕਿ ਕੇਂਦਰੀ ਜੇਲ੍ਹ ਇੱਕ ਪਾਸੇ ਜੰਗ ਦੇ ਮੈਦਾਨ ਦੇ ਵਿੱਚ ਬਦਲ ਜਾਂਦੀ ਹੈ, ਜਿੱਥੇ ਦੋ ਗੁੱਟ ਆਪਸ ਦੇ ਵਿੱਚ ਭਿੜੇ ਨੇ ਤੇ ਇਸੇ ਦਰਮਿਆਨ ਜੰਮ ਕੇ ਇੱਕ ਦੂਜੇ ਦਾ ਕਟਾਪਾ ਚਾੜਿਆ ਗਿਆ। ਤੇ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਅ, ਜੇਲ੍ਹ ਦੇ ਅੰਦਰ ਪੁਲਿਸ ਫੋਰਸ ਵੀ ਭਾਰੀ ਤੈਨਾਤ ਕਰ ਦਿੱਤੀ ਜਾਂਦੀ ਹੈ ਤੇ ਇਹਨਾਂ ਕੈਦੀਆਂ ਨੂੰ ਵੱਖ-ਵੱਖ ਬੈਰਕਾਂ ਦੇ ਵਿੱਚ ਬੰਦ ਕਰਨਾ ਪਿਆ। ਇੱਕ ਕਾਫੀ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ।
ਕੋਈ ਨਾ ਜੀ, ਇੱਕ ਕੋਈ ਆਪਸ 'ਚ ਜੇਲ੍ਹ ਦੇ ਵਿੱਚ ਕੋਈ ਮਾਈਨਰ ਅਲਟਰਕੇਸ਼ਨ ਹੋਇਆ ਸੀਗਾ, ਉਹ ਪੁਲਿਸ ਫੋਰਸ ਭੇਜ ਦਿੱਤੀ ਸੀਗੀ, ਸਿਚੁਏਸ਼ਨ ਹਾਂਜੀ ਹਾਂਜੀ।
ਸਰ, ਦੋ ਗਰੁੱਪ ਸੀਗੇ? ਕੀ ਕੀ ਨਾਂ ਸੀ, ਪਤਾ ਲੱਗਾ ਕੁਛ?
ਤੇ ਐਜ਼ ਆਫ now investigation ਚੱਲ ਰਹੀ ਹੈ।
ਕੋਈ ਜ਼ਖਮੀ ਹੋਣ ਦੀ ਖਬਰ?
ਨਹੀਂ ਜੀ, ਬਿਲਕੁਲ ਅ, ਸਭ ਪੀਸਫੁਲ।
ਕੇਂਦਰੀ ਜੇਲ੍ਹ ਦੇ ਵਿੱਚ ਜਿੱਥੇ ਦੋ ਗਰੁੱਪ ਆਪਸ ਦੇ ਵਿੱਚ ਭਿੜਦੇ ਨੇ, ਜਿਸ ਦਰਮਿਆਨ ਕਿ ਇੱਕ ਕਾਫੀ ਜ਼ਿਆਦਾ ਜ਼ਖਮੀ ਹੋ ਗਿਆ। ਤਾਂ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਦਾ ਇਹ ਮਾਮਲਾ, ਜਿੱਥੇ ਕੈਦੀਆਂ ਦੇ ਦੋ ਗਰੁੱਪ ਆਪਸ ਦੇ ਵਿੱਚ ਭਿੜੇ ਨੇ ਤੇ ਜੇਲ੍ਹ ਦੇ ਅੰਦਰ ਭਾਰੀ ਪੁਲਿਸ ਫੋਰਸ ਵੀ ਤੈਨਾਤ ਸੀ। ਤਾਂ ਮੌਕੇ ਤੇ ਐਸਐਸਪੀ ਗੁਰਦਾਸਪੁਰ ਅਦਿੱਤਿਆ ਵੀ ਪਹੁੰਚਦੇ ਨੇ। ਇੱਕ ਕੈਦੀ ਦੇ ਜ਼ਖਮੀ ਹੋਣ ਦੀ ਖਬਰ ਮਿਲਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਕੈਦੀਆਂ ਦੇ ਦੋ ਗਰੁੱਪਾਂ ਦੇ ਵਿੱਚ ਕਿਸੇ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ। ਮੌਕੇ ਤੇ ਭਾਰੀ ਪੁਲਿਸ ਬਲ ਵੀ ਤੈਨਾਤ ਕਰਕੇ ਹੰਗਾਮਾ ਕਰਨ ਵਾਲੇ ਕੈਦੀਆਂ ਨੂੰ ਵੱਖ-ਵੱਖ ਬੈਰਕਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਫਿਲਹਾਲ ਦੇ ਲਈ ਸਥਿਤੀ ਕਾਬੂ ਅਧੀਨ ਦੱਸੀ ਜਾ ਰਹੀ ਹੈ, ਪਰ ਉੱਥੇ ਹੀ ਦੱਸ ਦਈਏ ਕਿ ਕੇਂਦਰੀ ਜੇਲ੍ਹ ਇੱਕ ਪਾਸੇ ਜੰਗ ਦੇ ਮੈਦਾਨ ਦੇ ਵਿੱਚ ਬਦਲ ਜਾਂਦੀ ਹੈ, ਜਿੱਥੇ ਦੋ ਗੁੱਟ ਆਪਸ ਦੇ ਵਿੱਚ ਭਿੜੇ ਨੇ ਤੇ ਇਸੇ ਦਰਮਿਆਨ ਜੰਮ ਕੇ ਇੱਕ ਦੂਜੇ ਦਾ ਕਟਾਪਾ ਚਾੜਿਆ ਗਿਆ। ਤੇ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਅ, ਜੇਲ੍ਹ ਦੇ ਅੰਦਰ ਪੁਲਿਸ ਫੋਰਸ ਵੀ ਭਾਰੀ ਤੈਨਾਤ ਕਰ ਦਿੱਤੀ ਜਾਂਦੀ ਹੈ ਤੇ ਇਹਨਾਂ ਕੈਦੀਆਂ ਨੂੰ ਵੱਖ-ਵੱਖ ਬੈਰਕਾਂ ਦੇ ਵਿੱਚ ਬੰਦ ਕਰਨਾ ਪਿਆ। ਇੱਕ ਕਾਫੀ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ।
ਕੋਈ ਨਾ ਜੀ, ਇੱਕ ਕੋਈ ਆਪਸ 'ਚ ਜੇਲ੍ਹ ਦੇ ਵਿੱਚ ਕੋਈ ਮਾਈਨਰ ਅਲਟਰਕੇਸ਼ਨ ਹੋਇਆ ਸੀਗਾ, ਉਹ ਪੁਲਿਸ ਫੋਰਸ ਭੇਜ ਦਿੱਤੀ ਸੀਗੀ, ਸਿਚੁਏਸ਼ਨ ਹਾਂਜੀ ਹਾਂਜੀ।
ਸਰ, ਦੋ ਗਰੁੱਪ ਸੀਗੇ? ਕੀ ਕੀ ਨਾਂ ਸੀ, ਪਤਾ ਲੱਗਾ ਕੁਛ?
ਤੇ ਐਜ਼ ਆਫ now investigation ਚੱਲ ਰਹੀ ਹੈ।
ਕੋਈ ਜ਼ਖਮੀ ਹੋਣ ਦੀ ਖਬਰ?
ਨਹੀਂ ਜੀ, ਬਿਲਕੁਲ ਅ, ਸਭ ਪੀਸਫੁਲ।
ਕੇਂਦਰੀ ਜੇਲ੍ਹ ਦੇ ਵਿੱਚ ਜਿੱਥੇ ਦੋ ਗਰੁੱਪ ਆਪਸ ਦੇ ਵਿੱਚ ਭਿੜਦੇ ਨੇ, ਜਿਸ ਦਰਮਿਆਨ ਕਿ ਇੱਕ ਕਾਫੀ ਜ਼ਿਆਦਾ ਜ਼ਖਮੀ ਹੋ ਗਿਆ। ਤਾਂ ਗੁਰਦਾਸਪੁਰ ਦੀ ਕੇਂਦਰੀ ਜੇਲ੍ਹ ਦਾ ਇਹ ਮਾਮਲਾ, ਜਿੱਥੇ ਕੈਦੀਆਂ ਦੇ ਦੋ ਗਰੁੱਪ ਆਪਸ ਦੇ ਵਿੱਚ ਭਿੜੇ ਨੇ ਤੇ ਜੇਲ੍ਹ ਦੇ ਅੰਦਰ ਭਾਰੀ ਪੁਲਿਸ ਫੋਰਸ ਵੀ ਤੈਨਾਤ ਸੀ। ਤਾਂ ਮੌਕੇ ਤੇ ਐਸਐਸਪੀ ਗੁਰਦਾਸਪੁਰ ਅਦਿੱਤਿਆ ਵੀ ਪਹੁੰਚਦੇ ਨੇ। ਇੱਕ ਕੈਦੀ ਦੇ ਜ਼ਖਮੀ ਹੋਣ ਦੀ ਖਬਰ ਮਿਲਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਕੈਦੀਆਂ ਦੇ ਦੋ ਗਰੁੱਪਾਂ ਦੇ ਵਿੱਚ ਕਿਸੇ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ। ਮੌਕੇ ਤੇ ਭਾਰੀ ਪੁਲਿਸ ਬਲ ਵੀ ਤੈਨਾਤ ਕਰਕੇ ਹੰਗਾਮਾ ਕਰਨ ਵਾਲੇ ਕੈਦੀਆਂ ਨੂੰ ਵੱਖ-ਵੱਖ ਬੈਰਕਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਫਿਲਹਾਲ ਦੇ ਲਈ ਸਥਿਤੀ ਕਾਬੂ ਅਧੀਨ ਦੱਸੀ ਜਾ ਰਹੀ ਹੈ, ਪਰ ਉੱਥੇ ਹੀ ਦੱਸ ਦਈਏ ਕਿ ਕੇਂਦਰੀ ਜੇਲ੍ਹ ਇੱਕ ਪਾਸੇ ਜੰਗ ਦੇ ਮੈਦਾਨ ਦੇ ਵਿੱਚ ਬਦਲ ਜਾਂਦੀ ਹੈ, ਜਿੱਥੇ ਦੋ ਗੁੱਟ ਆਪਸ ਦੇ ਵਿੱਚ ਭਿੜੇ ਨੇ ਤੇ ਇਸੇ ਦਰਮਿਆਨ ਜੰਮ ਕੇ ਇੱਕ ਦੂਜੇ ਦਾ ਕਟਾਪਾ ਚਾੜਿਆ ਗਿਆ। ਤੇ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਅ, ਜੇਲ੍ਹ ਦੇ ਅੰਦਰ ਪੁਲਿਸ ਫੋਰਸ ਵੀ ਭਾਰੀ ਤਾਇਨਾਤ ਕਰ ਦਿੱਤੀ ਜਾਂਦੀ ਹੈ ਤੇ ਇਹਨਾਂ ਕੈਦੀਆਂ ਨੂੰ ਵੱਖ-ਵੱਖ ਬੈਰਕਾਂ ਦੇ ਵਿੱਚ ਬੰਦ ਕਰਨਾ ਪਿਆ। ਇੱਕ ਕਾਫੀ ਜ਼ਖਮੀ ਵੀ ਦੱਸਿਆ ਜਾ ਰਿਹਾ ਹੈ।
ਕੋਈ ਨਾ ਜੀ, ਇਹ ਤਾਂ ਕੋਈ ਆਪਸ 'ਚ ਜੇਲ੍ਹ ਦੇ ਵਿੱਚ ਕੋਈ ਮਾਈਨਰ ਅਲਟਰਕੇਸ਼ਨ ਹੋਇਆ ਸੀਗਾ, ਉਹ ਅ, ਪੁਲਿਸ ਫੋਰਸ ਭੇਜ ਦਿੱਤੀ ਸੀਗੀ, ਸਿਚੁਏਸ਼ਨ ਅੰਡਰ ਕੰਟਰੋਲ।
ਸਰ, ਦੋ ਗਰੁੱਪ ਸੀਗੇ?
ਹਾਂਜੀ ਹਾਂਜੀ।
ਕੀ ਕੀ ਨਾਂ ਸੀ, ਪਤਾ ਲੱਗਾ ਕੁਛ?
ਤੇ ਐਜ਼ ਆਫ now investigation ਚੱਲ ਰਹੀ ਹੈ ਬਿਲਕੁਲ।
ਕੋਈ ਜ਼ਖਮੀ ਤਾਂ ਹੋਣ ਦੀ ਖਬਰ ਨਹੀਂ?
ਨਹੀਂ ਜੀ, ਬਿਲਕੁਲ ਅ, ਸਭ ਪੀਸਫੁਲ।